ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਲੋ ਜੀ, ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਪਿਛਲੇ ਦਿਨੀਂ ਇੱਥੇ ਆ ਕੱਟੂ ਆ ਕੇ ਬੋਰ ਦੇ ਵਿੱਚ ਕੈਮਰਾ ਮਾਰਿਆ ਸੀਗਾ ਤੇ ਆਪਣਾ ਕੈਮਰੇ ਮਾਰਨ ਦੇ ਦੌਰਾਨ ਆਪਾਂ ਨੂੰ ਪਤਾ ਲੱਗਿਆ ਸੀਗਾ ਕਿ ਜਿਹੜਾ ਸੱਲ ਹੈਗਾ ਉਹ ਭਰਿਆ ਹੋਇਆ ਹੈਗਾ ਤੇ 600 ਫੁੱਟ ਵਾਲਾ ਸੀ ਇਹ ਬੋਰ ਜੀ। ਤੇ ਕੱਲ੍ਹ ਆਪਾਂ ਨੇ ਕੈਮਰਾ ਮਾਰ ਕੇ ਚੈੱਕ ਕੀਤਾ ਸੀਗਾ, ਆਪਣੀਆਂ ਗੱਡੀਆਂ ਆ ਗਈਆਂ ਸੀ ਤੇ ਕੱਲ੍ਹ ਆਪਣੇ ਦੂਸਰੀ ਟੀਮ ਆ ਗਈ ਸੀ ਤੇ ਉਹਨਾਂ ਨੇ ਜਨਰੇਟਰ ਲਿਆਂਦਾ ਤੇ ਨਾਲੇ ਮਸ਼ੀਨ ਲਿਆਂਦੀ। ਆ ਮਸ਼ੀਨ ਖੜ੍ਹੀ ਆ, ਜਨਰੇਟਰ ਖੜ੍ਹਾ ਤੇ ਜਨਰੇਟਰ ਵਿੱਚ ਆਪਾਂ ਨੇ 220 ਫੁੱਟ ਡਰਾਈਵਰੀ ਪਾ ਕੇ ਜੀ ਇਹਦਾ ਜਿਹੜਾ ਸੱਲ ਭਰਿਆ ਹੋਇਆ ਸੀਗਾ ਉਹ ਖਾਲੀ ਕੀਤਾ ਹੈਗਾ। ਤੁਹਾਨੂੰ ਦਿਖਾਉਣੇ ਆਗੇ। ਆਪਣਾ ਜਨਰੇਟਰ ਲੱਗ ਰਿਹਾ ਜੀ। ਜਿਹੜਾ ਤੁਸੀਂ ਆਹ ਰੇਤਾ ਦੇਖ ਰਹੇ ਹੋਗੇ, ਇਹ ਸਾਰਾ ਅੰਦਰੋਂ ਕੱਢਿਆ ਹੈਗਾ ਬੋਰ ਦਿਓ। ਆਹ ਦੇਖੋ, ਆਹ ਸਾਰਾ ਰੇਤਾ ਪਿਆ ਹੈਗਾ, ਉਹ ਪਿਆ ਹੈਗਾ, ਢੇਰੀ ਲੱਗੀ ਹੋਈ। ਆਹ ਪਿਆ ਕੁਛ ਕੁਛ ਅੱਗੇ ਪਿਆ ਹੈਗਾ, ਤੁਹਾਨੂੰ ਦਿਖਾਉਣੇ ਆ ਜੀ। ਆਹ ਤੁਸੀਂ ਦੇਖ ਸਕਦੇ ਹੋ ਪਾਣੀ, ਪਹਿਲਾਂ ਇਹਦਾ ਪਾਣੀ ਵੀ ਘੱਟ ਸੀਗਾ ਤੇ ਆਪਾਂ ਨੇ ਵੱਡੀ ਮੋਟਰ ਪਾ ਕੇ ਇਹਦਾ ਪਾਣੀ ਠਾਇਆ ਹੈਗਾ ਤੇ ਪਾਣੀ ਬਾਈਆਂ ਨੂੰ ਪੂਰਾ ਕਰਕੇ ਦਿੱਤਾ, ਬਾਈਆਂ ਦੀ ਤਸੱਲੀ ਕਰਾਈ ਹੈਗੀ। ਤੁਸੀਂ ਰੇਤਾ ਦੇਖ ਸਕਦੇ ਹੋਗੇ, ਆਹ ਪਾਣੀ। ਤੇ ਆਪਾਂ ਹੁਣ ਤੁਹਾਡੀ ਮਿਸਤਰੀ ਨਾਲ ਗੱਲ ਕਰਾਉਣਾ ਵੀ ਬੋਰ ਦਾ ਕੀ ਰਿਵਿਊ ਗਾ। ਤੇ ਆਹ ਬਾਈ ਦਾ ਬੋਰ ਸੀਗਾ। ਤੇ ਸਤਿ ਸ਼੍ਰੀ ਅਕਾਲ ਮਿਸਤਰੀ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਪਹਿਲਾਂ ਤਾਂ ਆਹ ਬਾਈ ਦਾ ਬੋਰ ਆ ਹਨਾ ਜੀ ਇਹ। ਤੇ ਆਹ ਜੀ ਆਪਾਂ ਨੇ ਜਨਰੇਟਰ ਲਾਇਆ ਸੀਗਾ ਕੱਲ੍ਹ, ਆਪਾਂ ਨੇ ਕੈਮਰਾ ਪਾ ਕੇ ਵੀ ਚੈੱਕ ਕਰਿਆ ਸੀ। ਕੀ ਡਿਟੇਲ ਆਈ ਇਹ ਬੋਰ ਦੀ?
ਆਪਾਂ ਨੇ ਬੋਰ ਚੈੱਕ ਕਰਿਆ ਸੀ ਇਹ ਹੀ ਪਹਿਲਾਂ। ਹਾਂਜੀ। ਤੇ ਉਸ ਤੋਂ ਬਾਅਦ ਬਾਈ ਨੇ ਦੋ ਤਿੰਨ ਵਾਰ ਜਨਰੇਟਰ ਲਾ ਲਿਆ, ਕੋਈ ਗੱਲ ਹਿਸਾਬ 'ਚ ਨਹੀਂ ਆਈ। ਆਪਾਂ ਨੇ ਇਹਨੂੰ ਦੱਸਿਆ ਵੀ ਪਹਿਲਾਂ ਕੈਮਰੇ ਨਾਲ ਦੇਖ ਲੈਂਦੇ ਆਪਾਂ ਰੀਜਨ ਕੀ ਆ ਥੱਲੇ ਜੀ। ਹਾਂਜੀ। ਵੀ ਸੱਲ ਵਿਹਲਾ ਭਰਿਆ ਜੋ ਵੀ ਹੈਗਾ, ਆਪਾਂ ਨੇ ਕੈਮਰਾ ਲਾ ਕੇ ਕੱਲ੍ਹ ਚੈੱਕ ਕਰਿਆ ਸੀਗਾ। ਹਾਂਜੀ। ਤੇ ਉਸ ਤੋਂ ਬਾਅਦ ਇਹਦਾ ਸੱਲ ਭਰਿਆ ਹੋਇਆ ਸੀਗਾ ਜੀ, ਬੋਕੀ ਲਾ ਨਹੀਂ ਸਕਦੇ ਸੀ ਇਹਦੇ ਵਿੱਚ, ਕਿਉਂਕਿ ਥੱਲੇ ਬੋਰ 'ਚ ਬੋਰ ਕਰਿਆ ਹੋਇਆ ਸੀ ਜੀ। ਉਹਦਾ ਆਪਾਂ ਜਨਰੇਟਰ ਨਾਲ ਹੀ ਘੱਟ ਰੇਸ ਤੇ ਚੁਕਾ ਕੇ ਮੰਨ ਲਓ ਪਾਣੀ ਜਿਹੜਾ ਜਮੇ ਹੀ ਬਿਲਕੁਲ ਪਾਣੀ ਛੱਡ ਕੇ ਇਹਦਾ ਪਾਣੀ ਬਣਾਇਆ ਬੋਰ ਦਾ।
ਠੀਕ ਹੈ ਜੀ।
ਤਕਰੀਬਨ ਅੱਜ ਦੂਜਾ ਦਿਨ ਹੈ ਉਰੇ ਸਾਨੂੰ।
ਠੀਕ ਹੈ ਜੀ।
ਤੇ ਬਾਕੀ ਆ ਬਾਈਆਂ ਨਾਲ ਗੱਲ ਕਰ ਸਕਦੇ ਹੋ, ਬਾਕੀ ਇਹਨਾਂ ਦੀ ਤਸੱਲੀ ਹੈ ਜੀ ਹੁਣ ਪਾਣੀ।
ਹਾਂਜੀ ਬਾਈ, ਤਸੱਲੀ ਆ ਤੁਹਾਡੀ ਪੂਰੀ ਜੀ?
ਪੂਰੀ ਤਸੱਲੀ ਹੈਗੀ। ਬਹੁਤ ਟਾਈਮ ਹੋ ਗਿਆ ਜੀ ਸਾਨੂੰ, ਮਹੀਨਾ ਹੋ ਗਿਆ ਜੀ ਚੱਲਦਿਆਂ ਨੂੰ।
ਹਾਂਜੀ।
ਹੁਣ ਕੱਲ੍ਹ ਦਾ ਆਪਣਾ ਲਾਇਆ ਹੋਇਆ ਕੰਪਰੈਸਰ, ਹੁਣ ਤੁਸੀਂ ਪਾਣੀ ਦੇ ਸਕਦੇ ਹੋ, ਪੂਰਾ ਵਧੀਆ।
ਠੀਕ ਹੈ ਜੀ।
ਪਾਣੀ ਬਣਿਆ ਹੀ ਨਹੀਂ ਸੀ ਆਪਣਾ।
ਠੀਕ ਹੈ ਜੀ।
ਨਵਾਂ ਬੋਰ ਲਾਇਆ ਸੀ ਆਪਾਂ, ਪੁਰਾਣਾ ਬੋਰ ਸੀ, ਨਵੇਂ ਬੋਰ 'ਚ ਪ੍ਰੋਬਲਮ ਆ ਗਈ।
ਠੀਕ ਹੈ ਜੀ। ਤੇ ਮਿਸਤਰੀ,
ਬਾਕੀ ਹੋਰ ਕੋਈ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ। ਮੇਰਾ ਨਾਮ ਹੈ Mukhtiar ਸਿੰਘ, ਪਿੰਡ ਨਮੋਲ ਤੇ ਜ਼ਿਲ੍ਹਾ ਸੰਗਰੂਰ ਆ।
ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ 9781754490।
ਠੀਕ ਹੈ ਜੀ।
ਬਾਕੀ ਸਾਡੇ ਨਾਲ ਕੋਈ ਵੀ ਕੰਮ ਕਰਾਉਣਾ, ਕੋਈ ਬੋਰ ਚੈੱਕ ਕਰਾਉਣਾ ਹੋਵੇ ਜਾਂ ਕੋਈ ਬੋਰ ਰੇਤਾ ਮਾਰਦਾ ਹੋਵੇ ਜਾਂ ਕੋਈ ਵੀ ਸਮੱਸਿਆ ਹੋਵੇ ਜਾਂ ਫਿਲਟਰ ਬੰਦ ਕਰਾਉਣਾ, ਸਾਡੇ ਨਾਲ ਸੰਪਰਕ ਕਰ ਸਕਦੇ ਜੀ।
ਠੀਕ ਹੈ ਜੀ।
ਧੰਨਵਾਦ ਜੀ।